ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿੰਦੇ ਹੁੰਦੇ ਆ ਹਰੇਕ ਵਾਰ। ਅੱਜ ਇਸ ਪੂਰ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾਉਣ ਜਾ ਰਹੇ ਹਾਂ ਦੋਸਤੋ, ਟੋਟਲ ਚਾਰ ਐਨੀਮਲ ਤੁਸੀਂ ਦੇਖੋਗੇ, ਮੱਝਾਂ ਝੋਟੀਆਂ ਨੇ। ਇੱਕ ਵੱਛੀ ਦਿਖਾਵਾਂਗੇ ਬਾਕਮਾਲ, ਬਹੁਤ ਖੂਬਸੂਰਤ ਵੱਛੀ ਤੁਹਾਨੂੰ ਦਿਖਾਵਾਂਗੇ। ਸੋ ਗਿਰ ਦੇ ਵਿੱਚ ਕੋਈ ਲਿਟਲ ਬਿਟ ਥੋੜਾ ਬਹੁਤਾ ਕੋਈ ਕ੍ਰਾਸ ਵੀ ਵੀਰ ਸਮਝ ਸਕਦਾ, ਠੀਕ ਹੈ। ਬਹੁਤ ਖੂਬਸੂਰਤ ਚੰਗੀ ਵੱਛੀ ਆ ਤੇ ਕਾਫੀ ਵੀਰ ਸ਼ੌਂਕ ਰੱਖਦੇ ਆ, ਠੀਕ ਹੈ ਜੀ, ਇਸ ਤਰ੍ਹਾਂ ਦੀ ਬਰੀਡ ਖਰੀਦਣ ਦਾ। ਤੇ ਖੀਰੀਆਂ ਦੋਂਦੀਆਂ ਦੇ ਵਿੱਚ ਵੱਛੀ ਦੋਸਤੋ ਇਹ ਪੈਂਦੀ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ। ਇੱਧਰ ਜਿਹੜੀਆਂ ਤੁਸੀਂ ਚਾਰ ਮੱਝਾਂ ਦੇਖ ਰਹੇ ਜੇ, ਦੋ ਗੱਭਣ ਤੇ ਦੋ ਸੂਈਆਂ ਸਵਾਈਆਂ ਨੇ। ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ ਕਿੰਨੇ ਕਿੰਨੇ ਦੁੱਧ ਤੇ ਚੱਲਣ ਡਈਆਂ ਨੇ, ਕਿੰਨਵਾਂ ਕਿੰਨਵਾਂ ਸੂਆ, ਕੀ ਰੇਟ ਪੜਤੇ ਰਹਿਣ ਵਾਲੇ ਆ, ਉਹ ਪੂਰੀ ਗੱਲਬਾਤ ਆਪਾਂ ਕਰ ਲਵਾਂਗੇ, ਠੀਕ ਹੈ ਜੀ। ਤਰੀਕ ਅੱਜ ਸਤਾਰਾਂ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਬਾਕੀ ਕਲਸੀਆਂ, ਵਾਂ, ਤਾਰਾ ਸਿੰਘ ਤੇ ਡਲੀਰੀ, ਮਾੜੀ ਮੇਘਾ, ਖਾਲੜਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਹਾਂ ਗੱਲਬਾਤ। ਗੁਰਲਾਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਆ ਮਹਾਰਾਜ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ। ਲੈ ਵੀ ਗੁਰਲਾਲ ਵੀਰੇ, ਅੱਜ ਆਪਣੇ ਕੋਲ ਮੈਨੂੰ ਲੱਗਦਾ ਵੀ ਟੋਟਲ ਜਿਹੜੇ ਪੰਜ ਐਨੀਮਲ ਵਿਕਾਊ ਆ।
ਪੰਜ ਨਗ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚ ਦੋ ਨਗ ਸੂਏ ਸਵਾਏ ਆ ਤੇ ਦੋ ਮੱਝਾਂ ਝੋਟੀਆਂ ਗੱਭਣਾਂ ਨੇ ਤੇ ਇੱਕ ਵਹਿੜ ਗੱਭਣ ਆ।
ਹਾਂਜੀ ਹਾਂਜੀ ਆ
ਮੁੱਲ ਕਰਨੇ ਆਪਾਂ ਫਟਾਫਟ ਵਾਲੇ, ਜਿਹੜਾ ਕਰਮਾਂ ਵਾਲੀਆਂ ਤੁਰੀਆਂ ਜਾਣ ਤੇ ਤੁਰੀਆਂ ਆਉਣ।
ਹਾਂ ਬਿਲਕੁਲ ਬਿਲਕੁਲ। ਇਹ ਮਿੰਟਾਂ ਸਕਿੰਟਾਂ ਦੇ ਸੌਦੇ ਹੋ ਜਾਂਦੇ ਜਿਹੜੇ।
ਹਾਂ ਸੰਧੂ ਸਾਹਿਬ, ਮਿੰਟਾਂ ਸਕਿੰਟਾਂ ਵਾਲਾ ਕੰਮ ਹੀ ਆਵੇ। ਤੁਸੀਂ ਤਿੰਨ ਕੁ ਦਿਨ ਹੋ ਗਏ ਵੀਡੀਓ ਪਾ ਗਏ ਜੇ, ਉਸੇ ਵੇਲੇ ਪਸ਼ੂ ਸਾਰੇ ਸੇਲ ਹੋ ਗਏ ਆ।
ਆ ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਭਰਾਵੋ, ਵੈਸੇ ਸਾਰੇ ਭਰਾਵਾਂ ਨੂੰ ਪਤਾ ਹੀ ਆ, ਭਾਅ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੁੰਦਾ, ਲੈਣ ਦੇਣ ਵਾਲੀ ਗੱਲਬਾਤ ਹੀ ਹੁੰਦੀ ਆ।
ਸੰਧੂ ਸਾਹਿਬ, ਇਹ ਉਹ ਜਿਹੜੀ ਉਦੋਂ ਆਪਾਂ ਵੀਡੀਓ ਪਾਈ, ਇੱਕ ਵੀਰ ਦਾ ਮੈਨੂੰ ਫੋਨ ਆਉਣ ਡਿਆ ਸੀ, ਆਂਹਦਾ ਤੁਸੀਂ ਮਾਲ ਵੇਚ ਕੇ ਵੀਡੀਓ ਪਾਉਂਦੇ ਜੇ, ਜਦੋਂ ਅਸੀਂ ਫੋਨ ਲਾਉਂਦੇ ਮਾਲ ਵਿਕ ਜਾਂਦਾ ਹੈ।
ਆ ਅੱਛਾ ਜੀ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਬਈ।
ਮੈਂ ਕਿਹਾ ਵੀਰ ਜੀ, ਮਾਲ ਵੇਚ ਕੇ ਵੀਡੀਓ ਪਾਉਣ ਦਾ ਨਾ ਆਪਣਾ ਕੋਈ ਵੀ ਤੁਹਾਡਾ ਟਾਈਮ ਖਰਾਬ ਕਰੀਏ ਨਾਲੇ ਆਪਦਾ ਕਰੀਏ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਮੈਂ ਕਿਹਾ ਮੁੱਲ ਹੀ ਜਾਇਜ਼ ਪਾਉਂਦੇ, ਜਿਹੜਾ ਮਾਲ ਮਿੰਟਾਂ ਮਿੰਟੀ ਵਿਕ ਜਾਂਦਾ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਸ ਤਰ੍ਹਾਂ ਦਾ ਕਿਸੇ ਵੀਰ ਦੇ ਮਨ ਦੇ ਵਿੱਚ ਖਿਆਲ ਹੈਗਾ ਤੇ ਉਹ ਬਿਲਕੁਲ ਰੋਂਗ ਆ।
ਹਾਂ, ਜਿਹਦੇ ਹਿੱਸੇ ਆ ਗਈਆਂ ਉਹ ਲੈ ਗਿਆ।
ਇਸ ਤਰ੍ਹਾਂ ਕਦੀ ਵੀ ਨਹੀਂ ਹੁੰਦਾ ਹੈਗਾ। ਜੇ ਇਸ ਤਰ੍ਹਾਂ ਕੋਈ ਪਸ਼ੂ ਇੱਕ ਅੱਧਾ ਕੋਈ ਵਿਕਿਆ ਵੀ ਹੋਵੇ ਤੇ ਉਹ ਆਪਾਂ ਪਹਿਲਾਂ ਹੀ ਬਾਹਰ ਕਢਾ ਦਿੰਦੇ ਆ ਵੀ ਪਸ਼ੂ ਬਾਹਰ ਕੱਢ ਦਈਏ,
ਸੰਧੂ ਸਾਹਿਬ, ਰੇਟ ਜਾਇਜ਼ ਹੋਣ ਨਾ, ਰੇਟ ਜਾਇਜ਼ ਹੁੰਦੇ ਅਗਲੇ ਨੂੰ ਜਾਪਦਾ ਖਰੇ ਵੇਚ ਕੇ ਪਾਈ ਜਾਂਦੇ ਆ, ਪਰ ਆਪਾਂ ਜੇ ਭਾਅ ਲਈਆਂ ਤੇ ਇਹ ਨਹੀਂ ਵੀ ਅਗਲੇ ਤੋਂ ਦਸ ਹਜ਼ਾਰ ਲੈਣਾ, ਪੰਦਰਾਂ ਲੈਣਾ, ਆਪਦੀ ਜਾਇਜ਼ ਕਮਾਈ ਲੈਣੀ ਆ ਤੇ ਉਸੇ ਵੇਲੇ ਪਸ਼ੂ ਦੇ ਦੇਣਾ।
ਪਾਈ ਜਾਂਦੇ। ਸਹੀ ਹੈ ਜੀ, ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਆ।
ਹਾਂਜੀ,
ਲੈ ਵੀ ਗੁਰਲਾਲ, ਸ਼ੁਰੂਆਤ ਕਰ ਲਈਏ ਵੀਰ ਆ।
ਸ਼ੁਰੂਆਤ ਸੰਧੂ ਸਾਹਿਬ ਇਹ ਝੋਟੀ ਦੂਜੇ ਸੂਏ ਸੂਣੀ ਜੇ, ਇੱਕ ਹਫ਼ਤਾ ਬਾਕੀ ਜੇ।
ਹਾਂਜੀ।
ਨੀਲੀ ਦੇ ਪੱਖ ਵੇਖੋ ਝੋਟੀ 'ਚ,
ਲਓ ਵੀ ਦੋਸਤੋ, ਨੀਲੀ ਅੰਗ ਦੀ ਝੋਟੀ ਆ, ਬੱਗੀ ਮੁੱਛ, ਅੱਖ ਬਿੱਲੀ ਮਣਕੀ, ਮੱਥੇ ਬੱਲ, ਮਗਰਲੇ ਪੈਰ ਧੁੱਪੇ ਆ।
ਵਜਨ ਵੱਟੇ ਵਾਲੀ ਜੇ, ਵੱਡੀ ਝੋਟੀ ਜੇ ਸੰਧੂ ਸਾਹਿਬ, ਆਵੇ ਆਪਾਂ ਤੋਰ ਕੇ ਵਿਖਾਉਂਦੇ ਆ।
ਬਹੁਤ ਸੋਹਣੀ ਕੁਆਲਿਟੀ ਆ। ਨਾਲ ਦੀ ਨਾਲ ਦੋਸਤੋ ਤੋਰਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਪੂਰੀ ਡਿਟੇਲ, ਪੂਰੀ ਗੱਲਬਾਤ ਕਰਦੇ ਚੱਲਾਂਗੇ। ਬਾਕੀ ਫੇਸ ਕੁਆਲਿਟੀ ਵੇਖੋ ਤੁਸੀਂ ਮੈਂ ਇਹਦਾ ਬਿਲਕੁਲ ਆਹ ਵੇਖੋ, ਸਿੰਗ ਵੇਖੋ ਕਿਹੜੇ ਹਿਸਾਬ ਨਾਲ ਲੱਗਾ ਜੀ, ਠੀਕ ਆ ਜੀ।
ਠੰਡੀ ਧੀਰੀ ਸੰਧੂ ਸਾਹਿਬ, ਫਿਰ ਅੱਖਾਂ ਵੇਖੋ
ਬੱਗੀ ਮੁੱਛ, ਬੱਗੀ ਨਾਸ, ਅੱਖ ਬਿੱਲੀ ਮਣਕੀ, ਬਿਲਕੁਲ ਕੋਲੇ ਲਾਲ ਸੁਰਖ।
ਸੁਰਖ ਗੁਲਾਬੀ ਕੋਲੇ ਆ ਸੰਧੂ ਸਾਹਿਬ, ਇਧਰ ਦੇਖੋ।
ਆਹ ਦੇਖੋ ਜੀ, ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਦਿਨ ਕਿੰਨੇ ਕੁ ਲੈਂਦੀ ਆ?
ਜਿਹੜਾ ਸੰਧੂ ਸਾਹਿਬ ਇੱਕ ਹਫ਼ਤਾ ਲੈ ਜਾਊ ਝੋਟੀ।
ਲਓ ਵੀ ਇੱਕ ਹਫਤਾ ਹਜੇ ਸਮਾਂ ਬਾਕੀ ਆ ਸੂਣ ਦਾ।
ਵਿਰਲ ਵਿਖਾ ਦਿਓ, ਕੱਦ ਵਜਨ ਵਿਖਾ ਦਿਓ ਝੋਟੀ ਦਾ।
ਤੇ ਆਹ ਵੇਖੋ ਜੀ, ਸਿੰਗਲ ਹੱਡੀ ਦੀ ਬਿਲਕੁਲ ਸਕਿਨ ਕਾਗਜ਼ ਵਰਗੀ ਪਤਲੀ ਆ। ਹਵਾਨੇ ਲੇਵੇ ਦੀ ਵਿਰਲ ਵੇਖੋ, ਵੰਡ ਵੇਖੋ, ਥਣਾਂ ਦੀ ਆਪਸੀ ਬਹੁਤ ਸੋਹਣੀ ਆ, ਪੂਛ।
ਸੰਧੂ ਸਾਹਿਬ ਜੇ ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਹਾਂ ਠੀਕ ਹੈ ਵੀਰੇ।
ਪਹਿਲੇ ਸੂਏ ਜਿਹੜੇ ਵੀਰਾਂ ਦਾ ਆਪਾਂ ਲਈ, ਉਹਨਾਂ ਦੱਸਿਆ ਵੀ ਇਹਨੇ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ।
ਪਹਿਲਣ ਨੇ।
ਹਾਂਜੀ, ਹੁਣ ਦੂਜੇ ਸੂਏ ਸੂਣੀ, ਇੱਕ ਹਫ਼ਤਾ ਬਾਕੀ ਆ।
ਅੱਛਾ ਜੀ,
ਆਪਦੀ ਭੈਣ ਭਰਾ ਸਮਝ ਕਰਨ ਵੀ ਇਹਨੇ ਪੰਦਰਾਂ ਦਿਨਾਂ ਦਸ ਦਿਨਾਂ।
ਠੀਕ ਹੈ ਜੀ।
ਠੰਡੀ ਧੀਰੀ ਪੂਰੀ ਜੇ, ਕਈ ਐ ਪੱਟਾਂ ਦੇ ਹੱਥ ਲਾ ਕੇ ਆਖ ਦਿੰਦੇ ਠੰਡੀ, ਇਹ ਠੰਡੀ ਨਹੀਂ ਹੁੰਦੀ, ਆਹ ਠੰਡੀ ਹੁੰਦੀ ਜੇ।
ਅੱਛਾ, ਵੀ ਇੱਥੋਂ ਪਤਾ ਲੱਗਦਾ ਵੀ ਆਹ ਠੰਡੀ ਆ ਹੈ।
ਹਾਂ, ਇੱਥੋਂ ਦੁੱਧ ਨਹੀਂ ਜੇ ਆਉਣਾ, ਐ ਚੀਜ਼ ਤੇ ਹੱਥ ਮਾਰੀ ਜਾਵਾਂਗੇ, ਇੱਥੋਂ ਆਉਣਾ ਜੇ ਤੇ ਆਹ ਠੰਡੀ ਜੀ।
ਹਾਂ ਹਾਂ, ਲੈ ਵੀ ਹੈ,
ਹਾਂ
ਬਹੁਤ ਵਧੀਆ, ਚੰਗੀ ਦੋਸਤੋ, ਸ਼ਰੀਫ, ਚੰਗੀ ਠੰਡੀ ਧੀਰੀ ਆ। ਵੈਸੇ ਜਦੋਂ ਵੀ ਆਪਾਂ ਇਸ ਘਰੋਂ ਪਸ਼ੂ ਦਿਖਾਉਣੇ ਆ, ਕੋਈ ਦੋ ਚਾਰ ਨਗ ਜਿਹੜੇ ਆ, ਦੋ ਤਿੰਨ ਨਗ ਜਿਹੜੇ ਆ niliravi ਦੇ ਹੁੰਦੇ ਆ, ਤਾਂ ਠੰਡੇ ਸੀਲ ਸਲੱਗ ਪਸ਼ੂ ਇਹਨਾਂ ਦੀ ਖਾਸੀਅਤ ਆ ਬਰੀਡਾਂ ਦੀ, ਇਹਨਾਂ ਨਸਲਾਂ ਦੀ ਖਾਸੀਅਤ ਆ।
ਸੰਧੂ ਸਾਹਿਬ ਵੀਡੀਓ ਵੇਂਦੇ ਰਹੀਦੀਆਂ ਨਾ ਭੈਣ ਭਰਾਵਾਂ ਦੀਆਂ, ਕਈ ਭਰਾ ਇਸ ਤਰ੍ਹਾਂ ਕਰਕੇ ਐਂ ਜਾ ਕੇ ਐਂ ਹੱਥ ਮਾਰੀ ਜਾਣਗੇ, ਵੇਖੋ ਠੰਡੀ ਵੇਖੋ ਠੰਡੀ।
ਹਾਂ, ਵੀ ਡਰਦੇ ਡਰਦੇ ਆ ਵੀ ਥੋੜਾ ਜਿਹਾ ਕਿਤੇ ਮਾਰੀ ਨਾ ਜਾਵੇ ਕਿਤੇ ਹੱਥ।
ਉਹ ਮੈਂ ਕਿਹਾ ਸੰਧੂ ਸਾਹਿਬ ਆਪਣੇ ਮਨ 'ਚ ਨਹੀਂ ਕੋਈ ਡਰ, ਆਪਣਾ ਤਸੱਲੀ ਕੀਤੀ ਇਹਨਾਂ ਦੀ।
ਆ ਨਹੀਂ, ਚੰਗੀ ਆ ਝੋਟੀ, ਬਹੁਤ ਖੂਬਸੂਰਤ ਆ, ਬਹੁਤ ਪਿਆਰੀ ਜਿਹੜੀ ਦੋਸਤੋ ਇਹ ਝੋਟੀ ਤੁਹਾਨੂੰ ਦਿਖਾ ਰਿਹਾ।
ਹਾਂ
ਪਤਲੀ ਚਮੜੀ ਆ, ਸੋਹਣੀ ਲੈਂਥ, ਸੋਹਣੀ ਲੰਬਾਈ। ਬਾਕੀ ਤੋਰਾ ਤਾਰਾ ਵੇਖੋ, ਜਿਵੇਂ ਵੇਖੋ ਮਿਰਗ ਤੁਰਦੇ ਆ, ਵੇਖੋ ਜੀ, ਬਹੁਤ ਖੂਬਸੂਰਤ। ਸੋ ਚੰਗੀ ਝੋਟੀ, ਨੀਲੀ ਦੀ ਝੋਟੀ ਆ ਦੋਸਤੋ, ਪਸੰਦ ਆਉਣ ਵਾਲੀ ਸ਼ੈ ਆ। ਜਿੰਨੀ ਵੀ ਆਪਾਂ ਕਹਿ ਲਈਏ ਓਨੀ ਬਰੀਕੀ ਦੇ ਵਿੱਚ।
ਜੇ ਸੰਧੂ ਸਾਹਿਬ ਟੱਚ ਕਰਨਾ ਨਾ, ਸਿੱਧਾ ਜਾ ਕੇ ਇਸ ਚੀਜ਼ ਨੂੰ ਕਰੋ, ਤੇ ਨਹੀਂ ਤੇ ਨਾ ਛੇੜੋ।
ਹਾਂ ਆਹਾ ਹੂੰ,
ਹਾਂ, ਫਿਰ ਪਤਾ ਲੱਗ ਜਾਂਦਾ ਕਿੰਨੇ ਪਾਣੀ 'ਚ।
ਵੀ ਕਿੰਨਾ ਕੁ ਠੰਡਾ ਧੀਰਾ ਪਸ਼ੂ।
ਹਾਂ, ਤੇ ਇਧਰ ਵਿਰਲ ਵਿਖਾ ਦਿਓ ਝੋਟੀ ਦਾ।
ਲੈ ਵੀ ਗੁਰਲਾਲ, ਆ ਸਾਰੇ ਬੰਨੇ ਵਿਖਾ ਦਈਏ ਵੀਰ, ਆ ਲਓ।
ਹਾਂ, ਇਹ ਚੀਜ਼ ਤੇ ਹੱਥ ਮਾਰ ਕੇ ਠੰਡੀ ਠੰਡੀ, ਉਹ ਨਹੀਂ ਠੰਡੀ ਹੁੰਦੀ।
ਹੂੰ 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 ਹੂੰ।
ਹਾਂ
ਆ ਭੁੰਡਾ ਦੀ ਖੱਖਰ ਨੂੰ ਹੱਥ ਪਾਉਣਾ ਤੇ ਫਿਰ ਪਾਓ ਚੰਗੀ ਤਰ੍ਹਾਂ ਹੈ।
ਹਾਂ, ਜੇ ਹੱਥ ਲਾਉਣਾ ਤੇ ਫਿਰ ਆਵੇ ਵੇਖੋ ਲੱਤ ਵੱਜੂ, ਪਤਾ ਵੀ ਲੱਗ ਜੂ ਵੱਜੀ।
ਹਾਂ
ਹਾਂ, ਪਰ ਲੱਤ ਮਾਰਦੀਆਂ ਨਹੀਂ ਕਰਮਾਂ ਵਾਲੀਆਂ।
ਠੀਕ ਆ। ਲਓ ਵੀ ਭਰਾਵੋ, ਬਹੁਤ ਖੂਬਸੂਰਤ ਚੰਗੀ ਝੋਟੀ ਆ ਤੇ ਰੇਟ ਪੁੱਛ ਲੈਂਦੇ ਆ ਗੁਰਲਾਲ ਤੋਂ ਕੀ ਕਰਦਾ ਵੀਰ। ਲੈ ਵੀ ਗੁਰਲਾਲ, ਇਹਦਾ ਕੀ ਮੁੱਲ?
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਝੋਟੀ ਹੋਰ ਕਿਸੇ ਕਿੱਲੇ ਦੀ ਹੁੰਦੀ, ਉੱਥੇ ਭਾਵੇਂ ਹੋ ਜਾਂਦੀ ਇੱਕ ਦਸ ਤੇ ਭਾਵੇਂ ਹੋ ਜਾਂਦੀ ਪੰਦਰਾਂ।
ਅੱਛਾ ਜੀ,
ਆਪਾਂ ਡਿਮਾਂਡ ਇਹਦੀ ਲੱਖੋਂ ਅੰਦਰ ਹੀ ਕਰਨੀ, ਬਾਹਰ ਨਹੀਂ ਜਾਣਾ।
ਹਾਂ
ਡਿਮਾਂਡ ਕਰਨ ਨੂੰ ਲੱਖ ਕਰੀ ਜਾਈਏ, ਇੱਕ ਪੰਜ ਕਰੀ ਜਾਈਏ, ਗਲਤ ਮੁੱਲ ਨਹੀਂ ਕਰਨਾ। ਡਿਮਾਂਡ ਹੈਗੀ ਜੀ ਪਚਾਨਵੇਂ ਹਜ਼ਾਰ।
ਹਾਂਜੀ,
ਹੁਣ ਤੁਸੀਂ ਦੱਸ ਦਿਓ ਜੋ ਆਂਦੇ, ਬਾਕੀ ਮਾਨਤਾਨ ਕਰ ਦਿੰਦੇ।
ਪਚਾਨਵੇਂ ਹਜ਼ਾਰ ਤੇ ਲਾਲਾ ਸੁੱਟ ਦਈਏ ਬਸ ਕੇ
ਹਾਂਜੀ, ਲਾ ਕੇ ਸੰਧੂ ਸਾਹਿਬ ਤਿੰਨ ਹਜ਼ਾਰ ਹੋਰ ਸੁੱਟ ਦਈਏ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਈਏ ਤੇ ਤਿਆਰ ਹੋਈ ਲੱਖ ਰੁਪਏ ਦੀ ਝੋਟੀ ਵਿਕਦੀ ਹੈ।
ਬਾਨਵੇਂ ਦੀ। ਹੂੰ,
ਹਾਂਜੀ, ਜੇ ਭਾਣ ਆਈ ਤੇ ਭਾਣਾ ਜਾਣ ਦਈਏ।
ਲਓ ਵੀ ਬਾਨਵੇਂ ਹਜ਼ਾਰ ਦੀ ਦੋਸਤੋ। ਬਾਕੀ ਸਿਫਤ ਸਲਾਹੁਤ ਜਿੰਨੀ ਕਰ ਲਓ ਉਨੀ ਥੋੜੀ, ਕਿਉਂਕਿ ਬੜੀ ਠੰਡੀ ਧੀਰੀ ਆ। ਇੱਥੇ ਆਣ ਕੇ ਭਰਾ ਆਪਣੀ ਤਸੱਲੀ ਤੁਸੀਂ ਕਰੋ, ਠੀਕ ਆ, ਬੜੀ ਚੰਗੀ ਆ।
ਸਿਰਫ ਤੋਂ ਸੰਧੂ ਸਾਹਿਬ ਉਹਦੀ ਹੁੰਦੀ ਹੈ ਜਿਹਦੇ ਚ ਕੋਈ ਗਾੜੀਆਂ ਕਰਤੂਤ ਹੋਵੇ, ਦੂਜੀ ਦੀ ਨਹੀਂ ਕੀਤੀ ਜਾਂਦੀ।
ਆਹ
ਇੱਧਰ ਦੇਖੋ,
ਆ ਬਿਲਕੁਲ ਜੀ। ਲੈ ਵੀ ਗੁਰਲਾਲ, ਬਹੁਤ ਵਧੀਆ ਵੀਰੇ, ਚੰਗੀ ਝੋਟੀ ਆ। ਤੇ ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਇੱਕ ਆਹ ਮੱਝ ਖੜੀ ਆ ਵੀਰ।
ਇਹ ਮੱਝ ਸੰਧੂ ਸਾਹਿਬ ਤੀਜੇ ਸੂਏ ਸੂਣੀ ਆ, ਇਹਦੇ ਚਾਰ ਤੋਂ ਪੰਜ ਦਿਨ ਪਏ ਜੇ।
ਓਕੇ, ਲਓ ਦੋਸਤੋ, ਪੰਜ ਚਾਰ ਦਿਨ ਹਜੇ ਦੇ ਸਮਾਂ ਬਾਕੀ। ਇਹ ਵੀ ਤੁਹਾਨੂੰ ਆਪਾਂ ਤੋਰ ਤਾਰ ਕੇ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਦੇ ਆ। ਤੀਜਾ ਸੂਆ, ਪੰਜ ਚਾਰ ਦਿਨ ਬਾਕੀ, ਸਿੰਗ ਬੈਕ ਸਾਈਡ ਨੂੰ ਖੁੱਲਾ ਤੁਸੀਂ ਵੇਖ ਲਓ, ਠੀਕ ਆ ਜੀ। ਹਾਥੀ ਸਿੰਘ ਆ, ਆ ਦੇਖੋ ਜੀ,
ਪਛਾਣ ਮੁੜੇ ਸੰਧੂ ਸਾਹਿਬ ਦੋਵੇਂ ਸਿੰਘੀ, ਕੱਦ ਵਜਨ ਪੂਰਾ ਇਹਦਾ ਵੀ।
ਸੋ ਕੱਦ ਵਜਨ ਵੇਖੋ ਜੀ, ਬਾਕੀ ਥੱਲੇ ਲੇਵੇ ਦੀ ਆ ਤੁਸੀਂ ਵੇਖ ਸਕਦੇ ਲਾਏ ਬਣਾਏ ਪਈ ਆ, ਹਜੇ ਦਿਨ ਲੈਂਦੀ ਆ, ਪੰਜ ਲੈ ਜੇ ਸੱਤ ਲੈ ਜੇ।
ਦੇਣ ਸੰਧੂ ਸਾਹਿਬ ਪੰਜ ਲੈ ਜੇ, ਸੱਤ ਲੈ ਜੇ, ਇੰਨੇ ਕੁ ਲੈ ਜਾਊਗੀ ਮੱਝ, ਬਣ ਜਾਊਗੀ ਕੱਦ ਵਜਨ ਦੇ ਹਿਸਾਬ ਨਾਲ ਵੇਖੋ ਪੂਰੀ ਆ ਮੱਝ।
ਬਿਲਕੁਲ ਬਈ, ਠੀਕ ਹੈ ਜੀ, ਐਨ ਬਿਲਕੁਲ ਪਤਲੀ ਸਕਿਨ ਦੇ ਵਿੱਚ ਆ। ਠੀਕ ਆ ਜੀ, ਮੱਝ ਵੈਸੇ ਚਲੋ ਜਿੰਨੇ ਕੁ ਦੋਸਤੋ ਦੁੱਧ ਨੂੰ ਚੋਣਾ ਚਾਹੀਦਾ ਉਹਨਾਂ ਚ ਵਾਜੂਗੀ ਕਰਮਾਂ ਵਾਲੀ, ਬਾਕੀ ਰੇਟ ਪੜਤਾ ਉਸ ਅਕੋਰਡਿੰਗ ਉਹਨਾਂ ਕੀਤਾ ਜਾਊਗਾ। ਤੀਜਾ ਸੂਆ ਇਸ ਮੈਂ ਨੇ ਸੂਣਾ।
ਸੰਧੂ ਸਾਹਿਬ ਪੰਦਰਾਂ ਅਠਾਰਾਂ ਨਹੀਂ ਆਂਦੇ, ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਦੂਗੀ।
ਹਾਂ
ਤੇ ਪਤਲੀ ਚਮੜੀ ਦੀ ਆ, ਮੈਂ ਇਹ ਵੀ ਪੱਧਰ ਆ ਵੇਖੋ ਥਾਂ ਦੇ ਦੀ, ਸਾਫ ਸੁਥਰੀ ਆ।
ਹੂੰ ਲਓ ਵੀ ਦੋਸਤੋ, ਠੀਕ ਆ, ਇਹ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਮੱਝ ਦਿਖਾ ਦਿੱਤੀ ਆ, ਬਾਕੀ ਥੋੜੀ ਜਿਹੀ ਲਾਗਿਓ ਵੀ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਆ ਜੀ। ਸੋ ਥਣ ਵੇਖੋ, ਆਹ ਵਿਰਲ, ਇਹ ਸਪੇਸ ਵੰਡ ਆ ਇੰਨੇ ਕੁ ਥਣਾਂ ਦੇ ਵਿੱਚ, ਤੇ ਲੈ ਜੂਗੀ ਪੰਜ ਸੱਤ ਪੰਜ ਸੱਤ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਓ, ਠੀਕ ਆ।
ਹਾਂ, ਛੋਟੀ ਨਹੀਂ ਸੰਧੂ ਸਾਹਿਬ, ਮੈਂ ਉਤਰਾ ਵੱਡੀਆਂ ਜੀ ਆਉਂਦੀ ਹੈ, ਵੱਡੀ ਆ।
ਹਾਂ ਹਾਂ ਠੀਕ ਆ। ਇਹਦਾ ਗੁਰਲਾਲ ਫਿਰ ਲੈਣ ਦੇਣ ਕੀ ਕੀਤਾ ਅੱਜ?
ਲੈਣ ਦੇਣ ਸੰਧੂ ਸਾਹਿਬ ਇਹਦਾ ਭਾਵੇਂ ਮੰਗਣ ਨੂੰ ਅੱਸੀ ਮੰਗੀ ਜਾਈਏ, ਪਚਾਸੀ ਮੰਗੀ ਜਾਈਏ, ਪਰ ਮੁੱਲ ਗਲਤ ਨਹੀਂ ਕਰਨਾ, ਮਾਲ ਵੇਚਣਾ ਹੈ।
ਆ ਆ
ਮੁੱਲ ਇਹਦਾ ਹੈਗਾ ਜੀ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਪਝੱਤਰ ਹਜ਼ਾਰ ਦੇ ਵਿੱਚੋਂ ਕੀ ਛੋਟਾਂ ਕਰਦਾ ਫਿਰ?
ਹਾਂ, ਛੋਟਾ ਉਹਦਾ ਪੰਜ ਹਜ਼ਾਰ ਲਾ ਦਈਏ ਸੱਤਰ ਦੀ, ਤੇ ਹੋਰ ਲੈ ਗਏ ਸੱਤਰ ਚੋਂ ਵੀ,
ਹੂੰ ਸੱਤਰ ਸੱਤਰ ਮੈਂ ਨਾ ਸੱਤਰ ਤੇ ਵੀ ਮੋਰਚਾ ਨਾ ਖੜਾ ਰਹਿਣ ਦੀ, ਹੋਰ ਡਾਊਨ ਕਰ ਲਈਏ।
ਸੱਤਰ ਚੋਂ ਵੀ ਮੋਰਚਾ ਤਿੰਨ ਹਜ਼ਾਰ ਘੱਟ ਸਤਾਹਠ ਹਜ਼ਾਰ ਦੀ ਜੈਸ ਨੋ ਹੋਣੀ ਜੀ, ਬਾਨਵੇਂ ਤੇ ਸਤਾਹਠ ਜੈਸ ਨੋ।
ਸਤਾਹਠ ਦੀ, ਸਤਾਹਠ, ਲਓ ਵੀ ਸਤਾਹਠ ਹਜ਼ਾਰ ਦੀ ਵੈਸੇ, ਠੀਕ ਹੈ ਜੀ, ਬਹੁਤ ਵਧੀਆ ਚੰਗੀ ਹੈ। ਬਾਕੀ ਰੇਟ ਅਕੋਰਡਿੰਗ ਸਾਰੇ ਭਰਾਵਾਂ ਨੂੰ ਪਸੰਦ ਆਊਗੀ, ਜਿਹੜੇ ਵੀਰ ਨੇ ਘਰੇ ਰੱਖਣਾ ਪਸ਼ੂ ਦੁੱਧ ਚੋਣ ਵਾਸਤੇ।
ਸੰਧੂ ਸਾਹਿਬ ਪਝੱਤਰ ਹਜ਼ਾਰ ਦੀ ਹਾਂ ਨਾ ਹੋਣੀ, ਹੋਰ ਕਿਸੇ ਅੱਡੇ ਦਿੰਦੀ ਜੇ।
ਹਾਂ ਲਓ ਜੀ, ਠੀਕ ਆ। ਇੱਧਰ ਗੁਰਲਾਲ ਆਪਣੇ ਕੋਲ ਜਿਹੜੀ ਇੱਕ ਆਹ ਮੱਝ ਖੜੀ ਵੀਰ,
ਇਹ ਮੱਝ ਸੰਧੂ ਸਾਹਿਬ ਤੀਜੇ ਸੂਏ ਸੂਈ ਜੇ।
ਇਹ ਸੂਈ ਆ,
ਹਾਂ, ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, ਨੌ ਕਿਲੋ ਦੁੱਧ ਦੇ ਥੱਲੇ ਮਿੰਤੀ ਗਿਣਤੀ ਵਾਲੇ ਤਿਆਰ ਆ, ਮਗਰ ਕੱਟੀ ਜੇ।
ਤੀਜਾ ਹੀ ਦਿਨ ਨੌ ਕਿਲੋ ਮਗਰ ਕੱਟੀ ਆ ਗਈ ਇਹਦੀ।
ਹਾਂਜੀ,
ਲਓ ਵੀ ਤੀਜਾ ਹੀ ਦਿਨ ਆ ਦੋਸਤੋ, ਤੇ ਤਕਰੀਬਨ ਨੌ ਕਿਲੋ ਕੱਚਾ ਬੋਲਾ ਮੰਨ ਲਏ ਕੋਈ ਵੀਰ, ਕੱਚਾ ਦੁੱਧ ਮੰਨ ਲਏ, ਠੀਕ ਹੈ ਜੀ।
ਆਹ ਕੱਟੀ ਜੇ ਇਹਦੇ ਮਗਰ, ਕੱਟੀ ਪੂਰੀ ਪਲੀ ਏ। ਹਾਂ, ਪੂਰੀ ਪਲੀ ਕੱਟੀ।
ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਕਰੋ ਚੈੱਕ।
ਸਿੰਗ ਸੁੰਗ ਵੇਖੋ ਕਿੱਡਾ ਸੋਹਣਾ ਮੱਝ ਦਾ, ਚਵਾਈ ਇੱਕ ਨੰਬਰ ਆ, ਪੋਲੀ ਰੂ ਵਰਗੀ।
ਚਵਾਈ ਚੁਵਾਈ ਦੀ ਕਿੱਦਾਂ? ਠੀਕ ਹੈ ਜੀ। ਲਓ ਵੀ ਚੋਣ ਚਾਣ ਦੋਸਤੋ ਚੰਗੀ ਨਿਕਲੀ ਆ, ਮਗਰ ਕੱਟੀ, ਤੀਜਾ ਸੂਆ।
ਸੰਧੂ ਸਾਹਿਬ ਜਿਹੜੇ ਡੰਗਰ ਦੀ ਜਿਸ ਤਰ੍ਹਾਂ ਦੀ ਚਵਾਈ ਉਹ ਉਸ ਤਰ੍ਹਾਂ ਹੀ ਦੱਸਾਂਗੇ। ਉਦੋਂ ਆਪਣੇ ਕੋਲ ਕਰੜੀ ਸੀ, ਆਪਾਂ ਕਰੜੀ ਦੱਸੀ, ਇਹ ਪੋਲੀ ਆ, ਪੋਲੀ ਦੱਸਾਂਗੇ।
ਹੂੰ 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 ਬਿਲਕੁਲ ਬਾਈ, ਬਿਲਕੁਲ।
ਥਾਂ ਲੇਵਾ ਵੇਖੋ ਕਿੱਡਾ ਪੱਧਰ ਆ ਫਿਰ ਇਹਦਾ।
ਆਹ ਵੇਖੋ ਬਾਈ, ਠੀਕ ਆ। ਹੁਣ ਦੋਸਤੋ ਵੈਸੇ ਸਮਾਂ ਜਿਹੜਾ ਦੁਪਹਿਰ ਦਾ ਪਹਿਲਾਂ ਵੀ ਨੋਟ ਕਰਾਇਆ, ਆਪਾਂ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਦੋ ਤੋਂ ਦੋ ਕੁ ਵਜੇ ਦਾ ਜਿਹੜਾ ਸਮਾਂ ਹੈ ਤਕਰੀਬਨ, ਤੇ ਸਵੇਰ ਜਿਹੜੀਆਂ ਚਵਾਈਆਂ ਚਵਾਈਆਂ ਹੋਈਆਂ ਨੇ, ਛੇ ਵਜੇ ਦੀ ਚਵਾਈ ਹੈ।
ਛੇ ਵਜੇ ਦੀ ਚਵਾਈ ਸੰਧੂ ਸਾਹਿਬ ਸਵੇਰ ਦੀ ਆਪਣੀ ਅੱਜ ਦੀ। ਸਿੰਗ ਸੁੰਗ ਵੇਖੋ ਪਹਿਲਣਾ ਝੋਟੀਆਂ ਵਾਲਾ ਹੀ ਲੱਗਾ, ਨਿੱਕਾ ਸਿੰਘ।
ਹੂੰ ਆ ਪੂਰਾ ਗੋਲ ਸਿੰਘ ਆ, ਛੋਟਾ ਸਿੰਘ ਆ ਗੋਲ।
ਹਾਂਜੀ, ਸੰਧੂ ਸਾਹਿਬ ਮਗਰ ਵੀ ਕੱਟੀ ਆ, ਲਾਏ ਵਾਂਦੇ ਗਾਂ ਵੀ।
ਨਾ ਲਓ ਵੀ ਇਹ ਢਾਂਚਾ ਦੋਸਤੋ ਇਸ ਮੈਂਹ ਦਾ, ਠੀਕ ਆ ਜੀ। ਐ ਪਤਲੇ ਪਿੰਡੇ ਦੀਆਂ ਮੱਝਾਂ ਨੇ, ਜਿਹੜੀ ਮਰਜ਼ੀ ਮੱਝ ਤੁਸੀਂ ਚੂਜ਼ ਕਰ ਲਿਓ, ਠੀਕ ਆ ਜੀ, ਪਸੰਦ ਕਰ ਲਿਓ, ਤੇ ਬਿਲਕੁਲ ਪਤਲੇ ਪਿੰਡੇ ਦੀਆਂ।
ਸੰਧੂ ਸਾਹਿਬ ਨੌ ਕਿਲੋ ਜਿਹੜਾ ਮਿੰਤੀ ਗਿਣਤੀ ਆ ਤਿਆਰ ਆ ਦੁੱਧ, ਇਹ ਵੀ ਗਿਆਰਾਂ ਬਾਰਾਂ ਕਿਲੋ ਮੈਂ ਚਵਾ ਦੂਗੀ।
ਠੀਕ ਹੈ ਵੀਰੇ,
ਅਜੇ ਸੂ ਸਵਾਜ ਆਈ, ਤੁਹਾਨੂੰ ਪਤਾ ਤਾਜੀ ਸੂਈ ਹੈ।
ਜਾਂ ਬਿਲਕੁਲ।
ਥੱਲਾ ਵੇਖੋ ਸੰਧੂ ਸਾਹਿਬ, ਐ ਫੁੱਟਬਾਲ ਵਰਗਾ, ਕੋਈ ਬਾਈ ਨਹੀਂ ਕੋਈ ਸ਼ਾਹੀ ਨਹੀਂ, ਪੱਧਰ ਲੇਵਾ।
ਹੂੰ ਲੈ ਵੀ ਗੁਰਲਾਲ ਬੋਲ ਇਹਦਾ ਵੀਰੇ ਕੀ ਕਰਤਾ ਫਿਰ?
ਸੰਧੂ ਸਾਹਿਬ ਮੰਗਣ ਨੂੰ ਆਪਾਂ ਪਝੱਤਰ ਮੰਗੀ ਜਾਈਏ, ਅੱਸੀ ਮੰਗੀ ਜਾਈਏ, ਡਿਮਾਂਡ ਸੱਤਰ ਹਜ਼ਾਰ ਆ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਦੀ।
ਹਾਂਜੀ,
ਲਓ ਵੀ ਹੋਰ ਵਿੱਚੋਂ ਕੋਈ
ਇੱਕੇ ਮੁੱਲ ਤੇ ਦੇ ਦਾਂਗੇ ਸਤਾਹਠ ਸਤਾਹਠ ਹਜ਼ਾਰ ਦੀਆਂ, ਜਿਹੜੀ ਕੋਈ ਮਰਜ਼ੀ ਲੈ ਲੇ, ਭਾਵੇਂ ਕੋਈ ਸੂਈ ਲੈ ਲੇ, ਭਾਵੇਂ ਕੋਈ ਟੁੱਕੀ ਲੈ ਲੇ।
ਸਤਾਹਠ ਸਤਾਹਠ ਦੀਆਂ। ਲਓ ਵੀ ਦੋਸਤੋ ਚੁਆਇਸ ਤੁਹਾਡੀ ਆ, ਆਹ ਸੂਈ ਜਿਹੜੀ ਤੁਹਾਨੂੰ ਵੀਰ ਸਤਾਹਠ ਦੀ ਦੇ ਰਿਹਾ, ਇੱਧਰ ਜਿਹੜੀ ਗੱਭਣ ਤਿਆਰੀ ਦੇ ਵਿੱਚ ਆ। ਬਾਕੀ ਰੇਟ ਇੱਕੋ ਜਿਹਾ, ਠੀਕ ਆ ਜੀ, ਸਤਾਹਠ ਹਜ਼ਾਰ ਦੀ ਇਹ ਵੀ ਮਿਲ ਜੂਗੀ, ਮਗਰ ਕੱਟੀ ਇਹਦੇ।
ਸੰਧੂ ਸਾਹਿਬ ਰੇਟ ਹਾਂ ਨਾ ਵਾਲੇ ਆ, ਕੋਈ ਬਹਿ ਬਾਜੀ ਆ ਸੌਦਾ ਨਹੀਂਗਾ ਕਿ ਵੀਰ ਪੰਜਾਹ ਲੈ ਲਾ ਸੱਠ ਲੈ ਲਾ, ਉਹ ਕੰਮ ਨਹੀਂ ਹੋਣਾ, ਮੁੱਲ ਹਾਂ ਨਾ ਵਾਲੇ ਆ।
ਹਾਂ ਆ ਗਈ ਲੰਡੀ, ਠੀਕ ਆ ਜੀ, ਆ ਗਈ ਲੰਡੀ ਸਭ ਤੋਂ ਚੰਗੀ।
ਹਾਂਜੀ ਹਾਂ, ਲੱਡੀ ਸਭ ਤੋਂ ਚੰਗੀ ਆ, ਬੱਚਾ ਜੇ ਮਗਰ ਅੱਜ ਪੰਜੀ ਦਿਨ ਹੋ ਗਏ ਜੇ ਸੂਈ ਨੂੰ।
ਲਓ ਦੋਸਤੋ ਲੰਡੀ ਮੱਝ ਤੁਹਾਨੂੰ ਦਿਖਾ ਦਿੰਦੇ ਆ।
ਲੰਡੀ ਸੰਧੂ ਸਾਹਿਬ ਮੁੱਲ ਲੈ ਲਓ ਸਾਰੀਆਂ ਤੋਂ ਚੰਗੀ ਹੈ।
ਮਗਰ ਕੱਟੀ ਇਹਦੇ, ਮਗਰ ਕੱਟਾ ਕਿੰਨੇ ਦਿਨਾਂ ਦੇ ਵਿੱਚ ਹੋਊਗਾ ਬੱਚਾ?
ਮਗਰ ਕੱਟਾ ਇਹਨੂੰ ਸੰਧੂ ਸਾਹਿਬ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ, ਕੋਈ ਭੈਣ ਭਰਾ ਮਹੀਨਾ ਮੰਨ ਲੇ। ਆਹ ਸਾਹਮਣੇ ਬੱਚਾ।
ਆ ਮਹੀਨੇ ਕੁ ਦਾ ਐਸਟੀਮੇਟ ਲਾ ਲਿਆ, ਬੱਚਾ ਸਾਹਮਣੇ ਆ ਦੋਸਤੋ ਤੁਹਾਡੇ, ਮਹੀਨੇ ਕੁ ਦਾ ਕੋਈ ਐਸਟੀਮੇਟ ਲਾ ਲੇ, ਠੀਕ ਆ ਜੀ।
ਹਾਂ
ਇਹਦੇ ਥੱਲੇ ਦੁੱਧ ਕਿੰਨਾ ਸਥਿਤੀ ਹੋਣਾ?
ਦੁੱਧ ਸੰਧੂ ਸਾਹਿਬ ਇਸ ਲਈ ਜਿਹੜਾ ਸਹੀ ਕਿਸੇ ਭੈਣ ਭਰਾ ਨੇ ਚੋ ਲੈਣਾ ਦੋ ਟਾਈਮਾਂ ਦਾ ਮਿੰਤੀ ਵਾਲਾ ਛੇ ਕਿਲੋ।
ਛੇ ਕਿਲੋ ਦੁੱਧ।
ਹਾਂ
ਲਓ ਵੀ ਛੇ ਕਿਲੋ ਦੋਸਤੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ, ਮਹੀਨੇ ਦੀ ਸੂਈ ਆ। ਤੇ ਬਾਕੀ ਅਗਲੇ ਪਿਛਲੇ ਦੀ ਹੈ ਬਰਾਬਰ।
ਸੰਧੂ ਸਾਹਿਬ ਇੱਕ ਨੰਬਰ ਆ,
ਹਾਂ
ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਇਹਦੀ ਗਾਰੰਟੀ ਹੈ।
ਠੀਕ ਆ ਬਾਈ। ਲਓ ਵੀ ਭਰਾਵੋ, ਠੀਕ ਆ, ਇਹ ਮੱਝ ਦੋਸਤੋ ਇਸ ਵਕਤ ਜਿੰਨੇ ਕੁ ਦੁੱਧ ਤੇ ਚੱਲਣ ਡਈ ਆ ਉਹ ਹੁਣ ਮੌਕੇ ਦਾ ਤੁਹਾਨੂੰ ਦੱਸ ਦਿੱਤਾ। ਬਾਕੀ ਮੇਰਾ ਭਰਾ ਚਲੋ ਕੋਈ ਅੱਗੇ ਲੈ ਜਾਂਦਾ, ਥੋੜਾ ਹੱਥ ਹੁੱਥ ਫੇਰ ਲੈਂਦੇ ਹੋ, ਉਹ ਪਲੱਸ ਪੁਆਇੰਟ ਆ, ਕੋਈ ਚੰਗੀ ਸੇਵਾ ਕਰਕੇ ਕਿਲੋ ਕੋਈ ਡੇਢ ਦੋ ਕਿਲੋ ਵਧਾ ਲੈਂਦੇ ਆ।
ਸੰਧੂ ਸਾਹਿਬ ਮਾਤੜ ਘਰੋਂ ਆਈ ਮੱਝ, ਜੇ ਕੋਈ ਸੇਵਾ ਕਰੇ ਭੈਣ ਭਰਾ ਕੋਈ ਵੰਡ ਪਾਵੇ, ਦੁੱਧ ਅੱਠ ਕਿਲੋ ਕਰ ਜੂਗੀ।
ਠੀਕ ਆ ਜੀ, ਆ ਬਿਲਕੁਲ ਆਪਾਂ ਹੁਣ ਮੌਕੇ ਦੀ ਗੱਲ ਕਰਦੇ ਪਏ
ਹੁਣ ਜਿਹੜਾ ਹਾਜ਼ਰ ਆ ਉਹ ਦੱਸਿਆ ਆਪਾਂ। ਹਾਂਜੀ ਇਹ ਵੀ ਸੱਜਰਿਆ ਮੁੱਲ ਤੋਕੜਾਂ ਵਾਲਾ ਹੀ ਹੈ,
ਹਾਂ।
ਜਿੰਨੀ ਹੈਗੀ ਚੰਗੀ ਸੋਹਣੀ ਹੈ ਮੱਝ।
ਠੀਕ ਆ, ਇਹਦਾ ਮੁੱਲ ਗੁਰਲਾਲ ਕੀ ਰਹੂਗਾ ਵੀਰ?
ਕਿਆ ਮੰਗ ਲਈਏ ਸੰਧੂ ਸਾਹਿਬ ਪੈਂਹਠ ਹਜ਼ਾਰ?
ਆ ਮੰਗਣ ਦਾ ਡਰ ਹੈ ਕੋਈ?
ਹਾਂ ਤੇ ਪੈਂਹਠ ਹਜ਼ਾਰ ਚ ਦਸ ਹਜ਼ਾਰ ਕਰ ਦਈਏ ਛੋੜ,
ਇਹ ਪੈਂਹਠ ਹਜ਼ਾਰ ਕਰਕੇ ਦਸ ਹਜ਼ਾਰ ਹੀ ਛੋਟ,
ਦਸ ਹਜ਼ਾਰ ਕਰ ਦਈਏ ਛੋੜ, ਪਚਵੰਜਾ ਹਜ਼ਾਰ ਦੀ ਦੇ ਦਈਏ। ਹੈਂ
ਪਚਵੰਜਾ ਦੀ ਦੇ ਦਈਏ ਤੇ ਬਾਕੀ ਵਿੱਚ ਹੋਰ ਕਰਦੇ, ਕੋਈ ਗੱਲ ਨਹੀਂ, ਛੋਟ ਤੇ ਜੇ ਆਈ ਗਏ ਤੇ
ਤਿੰਨ ਹਜ਼ਾਰ ਪਚਵੰਜਾ ਹਜ਼ਾਰ ਕਰਨੀ, ਬਵੰਜਾ ਹਜ਼ਾਰ ਦੀ ਜੱਸ ਨੂੰ ਆ।
ਬਵੰਜਾ ਦੀ।
ਹਾਂਜੀ
ਲਓ ਵੀ ਹੁਣ ਦੋਸਤੋ ਬਣੀ ਹੈ ਗੱਲ, ਬਵੰਜਾ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਹੁਣ ਹੋਈ ਜੇ ਲੰਡੀ ਸਭ ਤੋਂ ਚੰਗੀ।
ਆ ਹੁਣ ਹੋਈ ਜੇ ਚੰਗੀ ਹੈ।
ਹਾਂ
ਆਹ ਦੇਖੋ ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਹੈ ਜੀ, ਤੇ ਬਵੰਜਾ ਹਜ਼ਾਰ ਦੀ ਲੈ ਦੇ ਆ।
ਹਾਂ
ਇੱਕ ਇੱਧਰ ਤੋਹਫਾ ਤੁਹਾਨੂੰ ਦਿਖਾਉਣਾ ਦੋਸਤੋ ਐਂਡ ਦੇ ਵਿੱਚ, ਬੜੀ ਪਿਆਰੀ ਬੱਚੀ ਤੁਹਾਨੂੰ ਦਿਖਾਉਣੀ ਆਪਾਂ।
ਇਹ ਹੀਰਾ ਆਵੇ ਸੰਧੂ ਸਾਹਿਬ, ਹੀਰਾ।
ਆਹ ਦੇਖੋ ਜੀ,
ਇਧਰ ਦੇਖੋ
ਤੇ ਬਾਕੀ ਜਿਹੜੇ ਆਪਣੇ ਵੀਰ ਜਾਣਕਾਰ ਆ, ਠੀਕ ਆ ਜੀ, ਜਿਹੜੇ ਹਰੇਕ ਆਪਣੇ ਤੋਂ ਵੱਧ ਪਰਖ ਕਰਨ ਵਾਲੇ ਭਰਾ ਵੀ ਹੈਗੇ ਇੱਥੇ। ਤੇ ਇਹ ਵੀਰ ਕੋਈ ਮੇਰਾ ਭਾਵੇਂ ਗਿਰ ਦੇ ਵਿੱਚ ਮੰਨ ਲਏ, ਚਾਹੇ ਕੋਈ ਗਿਰ ਦੇ ਨਾਲ ਸਾਹੀਵਾਲ ਦਾ ਕ੍ਰੋਸ ਲਾ ਲੇ, ਠੀਕ ਆ ਜੀ। ਤੇ ਬਾਕੀ ਵੱਛੀ ਕਰੋ ਚੈੱਕ, ਹੈਗੀ ਕਿ ਨਹੀਂ ਹੈਗੀ ਤੋਹਫਾ ਵੇਖੋ।
ਸੰਧੂ ਸਾਹਿਬ ਵੱਛੀ ਹੈਗੀ ਤੋਹਫਾ ਤੇ ਹੈਗੀ ਖੀਰੀ ਦੋਂਦੀ।
ਆਹ ਵੇਖੋ ਜੀ, ਖੀਰੀ ਦੋਂਦੀ ਵੱਛੀ ਆ।
ਇੱਧਰ ਰੱਖੋ
ਥੋੜਾ ਜਿਹਾ ਤੁਹਾਨੂੰ ਆਪਾਂ ਹੌਸਲੇ ਨਾਲ ਵਿਖਾ ਦਿੰਦੇ ਹਾਂ, ਇੱਕ ਵਾਰੀ ਇੱਧਰ ਵੇਖਿਆ ਜੀ। ਆਹ ਵੇਖੋ ਜੀ, ਕਿਤੇ ਐਵੇਂ ਨਾ ਮੇਰਾ ਵੀਰ ਕੋਈ ਕਹਿ ਦੇਣਾ। ਆਹ ਵੇਖੋ ਜੀ, ਦੋ ਦੇ ਬਰਾਬਰ ਨਹੀਂ ਕੀਤੇ ਗਏ।
ਸੰਧੂ ਸਾਹਿਬ, ਜਿਹੜੀ ਚੀਜ਼ ਵਿਖਾਉਣੀ ਸਾਹਮਣੇ ਵਿਖਾਉਣੀ ਆ, ਇਹ ਮੂੰਹ ਉਤਰਾ ਆਖੀ ਜਾਈਏ ਖੀਰੀ ਆ ਦੋਂਦੀ ਆ, ਕੈਮਰਾ ਸਾਹਮਣੇ ਕਰਨਾ ਆਪਾਂ।
ਹਾਂ, ਬਹੁਤ ਪਿਆਰੀ। ਹਾਂ, ਬੜੀ ਕੋਲੀ ਬੜੀ ਲਵੀ ਜੀ ਵੱਛੀ ਹੈ ਦੋਸਤੋ, ਤੇ ਬੜੇ ਵੀਰ ਭਾਲ ਕਰਦੇ ਰਹਿੰਦੇ ਆ ਵੀ ਇਹੋ ਜਿਹੀਆਂ ਵੱਛੀਆਂ ਦੀ। ਤੇ ਵੱਛੀ ਤੁਸੀਂ ਚੈੱਕ ਕਰੋ ਤੁਸੀਂ, ਠੀਕ ਹੈ ਜੀ। ਘੱਟੋ ਘੱਟ ਵੀ ਕਰਮਾਂ ਦੀ ਦੋ ਸਵਾ ਦੋ ਸਾਲ ਦੇ ਨੇੜੇ ਤੇੜੇ ਉਮਰ ਖੇਡਣ ਡਈ ਅਜੇ
ਸੰਧੂ ਸਾਹਿਬ ਇਹਦੇ ਵੀਹ ਦਿਨ ਗਿਣਤੀ 'ਚ ਵੱਛੀ ਦੇ ਪਏ ਜੇ।
ਨਾ
ਹਾਂ,
ਬਣੂਗੀ ਅਜੇ ਕਰਮਾਂ ਦੀ ਪੂਰੀ ਥੱਲਿਓ।
ਵੀਹ ਦਿਨ ਪੂਰੇ ਇਹਦੇ ਲਿਖਤੀ ਰੂਪ ਤੇ ਪਏ ਆ।
ਹਾਂ
ਤੇ ਪੰਜੇ ਦੇ ਸ਼ਹਿਦ ਆਉਣ ਡਿਆ ਵੀ ਆਪਾਂ ਟਿੱਪ ਕੇ ਲੈਂਦੀ, ਉੱਤੇ ਸ਼ਹਿਦ ਲੱਗਾ ਵਿਖਾ ਦੇ।
ਠੀਕ ਆ ਜੀ, ਠੀਕ ਆ।
ਹਾਂਜੀ, ਠੰਡੀ ਧੀਰੀ ਦੇ ਏਡੀ ਜ਼ਿਆਦੀ ਆ, ਤੁਸੀਂ ਗੱਲ ਹੀ ਛੱਡ ਦੋ।
ਲਓ ਵੀ,
ਇੱਧਰ ਦੇਖੋ, ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ, ਗਾਂ ਦੇ ਦੂਜੇ ਬੰਨੇ ਬੰਦਾ ਲੰਘ ਜੇ, ਜੇ ਗਾਂ ਲੱਤ ਲਾ ਜੇ ਫ੍ਰੀ ਦਿੱਤੀ।
ਲਓ ਵੀ, ਬੜੀ ਸ਼ੋ ਕੁਆਲਿਟੀ ਵੇਖੋ, ਠੀਕ ਆ ਜੀ, ਬਹੁਤ ਖੂਬਸੂਰਤ।
ਹਾਂ
ਬਾਕੀ ਰੰਗ ਰੁੰਗ ਬੜਾ ਵਧੀਆ, ਸ਼ਾਈਨਿੰਗ ਚਮਕ ਦਮਕ ਬਹੁਤ ਆ ਵੱਛੀ ਜੀ।
ਸੰਧੂ ਸਾਹਿਬ ਵੀਹ ਦਿਨ ਸਾਂਭ ਲਈ ਨਾ ਤੇ ਵੀਹ ਹਜ਼ਾਰ ਹੀ ਰਲ ਜਾਣਾ ਜੀ।
ਹਾਂ ਹਾਂ,
ਸੰਧੂ ਸਾਹਿਬ ਤੁਹਾਨੂੰ ਦੱਸਿਆ ਵੀ ਐ ਚੀਜ਼ ਤੇ ਹੱਥ ਮਾਰਨਾ ਨੀ ਕੋਈ ਫਾਇਦਾ, ਆ ਤੇ ਇੱਥੇ ਲਾਓ।
ਇੱਥੇ ਲਾਓ ਹੈ।
ਹਾਂ, ਆਹ ਚੀਜ਼ ਐਵੇਂ ਨਾ ਛਿੱਲੀ ਜਾਓ, ਠੰਡੀ ਆ ਠੰਡੀ ਆ ਠੰਡੀ ਆ, ਆਹ ਠੰਡੀ ਆ।
ਹਾਂ, ਆ ਆਈ
ਹਾਂ ਹਾਂ,
ਮੈਂ ਨਾ ਵਿਲੱਖਣ ਹੀ ਸ਼ੈ ਆ ਗਈ ਕਰਮਾਂ ਦੀ, ਬਹੁਤ ਪਿਆਰੀ ਚੰਗੀ ਬੱਚੀ ਆ।
ਰੌਲਾ ਪਾਈ ਰੌਲਾ ਸੰਧੂ ਸਾਹਿਬ ਪਾਈ ਜਾਣਗੇ, ਇੱਧਰ ਵੇਖੋ ਇੱਧਰ ਵੇਖੋ, ਇੱਧਰ ਨਹੀਂ ਵੇਖੋ, ਇੱਥੇ ਜਾਓ ਸਿੱਧਾ।
ਹਾਂ ਹਾਂ,
ਹਾਂ
ਲਓ ਵੀ ਭਰਾਵੋ, ਇਹ ਅੱਜ ਨਾਗ ਨੇ ਵੀਰ ਗੁਰਲਾਲ ਹੋਣਾਂ ਦੇ ਇਸ ਕਿੱਲੇ ਤੇ, ਇਸ ਫਾਰਮ ਤੇ ਟੋਟਲ ਪੰਜ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ। ਚੰਗੀਆਂ ਮੱਝਾਂ ਦਿਖਾਤੀਆਂ ਨੇ, ਦੋ ਗੱਬਣ ਤੇ ਦੋ ਸੂਈਆਂ। ਰੇਟ ਪੜਤਾ ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ ਆ। ਤੇ ਵੱਛੀ ਬੜੀ ਪਿਆਰੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਈ ਆ। ਤੇ ਆਓ ਇੱਥੇ ਆਣ ਕੇ ਆਪਣਾ ਚੋਵੋ ਪਸਮਾਵੋ, ਤਸੱਲੀ ਕਰੋ।
ਸੰਧੂ ਸਾਹਿਬ, ਸੰਧੂ ਸਾਹਿਬ ਹੋਏ ਤੋਂ ਗਾਂ ਸਤਾਹਠ ਹਜ਼ਾਰ ਤੋਂ ਗਾਂ ਰੱਬ ਦਾ ਨਾਂ ਹੀ ਹੈ, ਇੱਧਰ ਦੇਖੋ।
ਹਾਂ, ਨਹੀਂ ਚੰਗੇ ਆ ਜੀ, ਵਧੀਆ ਨਗ ਨੇ ਤੇ ਤਕਰੀਬਨ ਉੱਡਦੀਆਂ ਜਾਣ ਵਾਲੀ ਗੱਲ ਹੀ ਆ।
ਹਾਂ, ਹੁਣ ਬਾਹਰ ਦੇ ਬਾਹਰ ਇਹ ਤੋਂ ਗਾਂ ਮੁਫਤ ਤੇ ਆਪਾਂ ਨੂੰ ਵੀ ਨਹੀਂ ਹੁਣ ਕਿਸੇ ਦੇ ਨਹੀਂ।
ਆ ਬਿਲਕੁਲ ਜੀ, ਬਿਲਕੁਲ।
ਹਾਂ,
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਕੁਝ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਹ ਜਾਣੀ ਵਿੱਚ।